ਆਂਟੀ, ਕੀ ਨਾਮ ਹੈ ਜੀ? ਕੀ ਘਟਨਾ ਹੋਈ?
ਕ੍ਰਿਸ਼ਨਾ ਕੁਮਾਰੀ।
ਕੀ ਘਟਨਾ ਹੋਈ ਹੈ?
ਉਹਨਾਂ ਚੂੜੀਆਂ ਲਾਹ ਕੇ ਲੈ ਗਏ, ਲੈ ਗਏ।
ਕਿੱਥੇ ਆਏ ਸੀ, ਕਿਵੇਂ, ਕਿੰਨੇ ਵਜੇ ਦੀ ਘਟਨਾ ਹੈ, ਕਿੰਨੇ ਜਣੇ ਸੀ?
ਦੋ ਜਣੇ ਤੇ ਇੱਕ ਸੀ, ਇੱਕ ਜਣਾ ਇੱਕ ਸੀ।
ਕਿੰਨੇ ਵਜੇ ਦੀ ਘਟਨਾ ਹੈ?
ਇਹ 10 ਤੋਂ ਪਹਿਲਾਂ ਦੀ ਗੱਲ ਹੈ।
ਕੀ ਕਿਹਾ ਗਿਆ ਸੀ ਤੁਹਾਡੇ ਕੋਲ?
ਮੈਨੂੰ ਕਹਿੰਦੇ ਸਾਡੇ ਘਰ 'ਚ ਦੁੱਖ ਬਹੁਤ ਨੇ, ਤੁਹਾਨੂੰ ਅਸੀਂ ਦਿੰਨੇ ਆ ਕੁਛ ਤੇ ਤੁਹਾਡੇ ਜਿਹੜੇ ਦੁੱਖ ਜੇ ਕੱਟੇ ਜਾਣਗੇ।
ਕਿੰਨੇ ਵਜੇ ਦੀ ਘਟਨਾ ਹੈ, ਕਿੰਨੇ ਜਣੇ ਸੀ, ਕਾਹਦੇ ਤੇ ਆਏ ਸੀਗੇ?
ਮੋਟਰਸਾਈਕਲ ਤੇ।
ਤੁਸੀਂ ਕਿੱਥੇ ਆਏ ਸੀਗੇ?
ਮੈਂ ਮੰਦਰ ਆਈ ਸੀ, ਮੰਦਰ।
ਕਿਹੜੇ ਰੋਡ ਤੇ ਘਟਨਾ ਵਾਪਰੀ ਹੈ?
ਇਹ ਬੈਂਕ ਰੋਡ ਤੇ।
ਜਦੋਂ ਤੁਹਾਡੇ ਨਾਲ ਗੱਲਬਾਤ ਕੀਤੀ ਸੀ, ਕਿੰਨੇ ਜਣਿਆਂ ਨੇ ਸੀ? ਸਾਰੇ ਜੈਂਟਸ ਸੀ ਜਾਂ ਲੇਡੀਜ਼ ਸੀ?
ਇੱਕ ਲੇਡੀਜ਼, ਦੋ ਜੈਂਟਸ।
ਕਿੰਨੀਆਂ ਸੀ ਜਿਹੜੀਆਂ ਤੁਸੀਂ ਕਹਿੰਦੇ ਹੋ ਕਿ ਚੂੜੀਆਂ ਲਾਹ ਕੇ ਲੈ ਗਏ?
ਦੋ।
ਦੋਨੇ ਹੱਥਾਂ 'ਚ ਲਵਾਏ?
ਇਹ ਇੱਕ ਹੱਥ 'ਚ ਦੋ ਪਾਈਆਂ ਹੋਈਆਂ ਸੀ।
ਤੁਹਾਨੂੰ ਕਿਵੇਂ ਗੱਲਾਂ ਵਿੱਚ ਲੈ ਲਿਆ?
ਉਹਨਾਂ ਨੇ ਗੱਲਾਂ ਹੀ ਲੈ ਲਿਆ, ਤੁਹਾਨੂੰ ਕਿਹਨਾਂ ਲੱਗਿਆ ਆ, ਤੁਸੀਂ ਆਦਾ ਗੋਲਡ ਲਾਹ ਦਿਓ। ਤੇ ਉਹਨੇ ਉਹ ਇੱਕ ਲੋ ਦਿੱਤਾ ਪਹਿਲਾਂ, ਕਹਿੰਦਾ ਚੁੰਨੀ ਤੁਹਾਡੇ ਮੈਂ ਪ੍ਰਸ਼ਾਦ ਪਾਨ ਕੁਛ ਮਰਜ਼ੀ ਕਹਿ ਲਓ। ਉਹਨਾਂ ਨੇ ਵਿੱਚ ਪਾ ਕੇ 100 ਰੁਪਈਆ ਤੇ ਵਿੱਚ ਇੱਕ ਪਤਾ ਨਹੀਂ ਹੋਰ ਕੀ ਉਹਨਾਂ ਦੇ ਵੱਲੋਂ ਤਾਂ ਕੀ ਕੁਛ ਪਾਇਆ ਹੋਣਾ, ਤੇ ਉਹ ਕਹਿੰਦਾ ਉਹਦੇ 'ਚ ਮੇਰੀਆਂ ਚੂੜੀਆਂ ਰਖਵਾ ਲਈਆਂ। ਤੇ ਉਹਨਾਂ ਨੇ ਕਹਿੰਦਾ ਮੈਂ ਆਵਦੇ ਕੋਲੋਂ ਮੈਂ ਤੁਹਾਨੂੰ ਕੱਪੜਾ ਦੇਣਾ, ਕੱਪੜੇ 'ਚ ਉਹਨੇ ਬੰਨ੍ਹ ਕੇ ਪਤਾ ਨਹੀਂ ਉਹਦੇ ਕਿੰਨੇ ਕਾਗਜ਼ ਬਣੇ ਪਏ ਸੀ ਅਖਬਾਰ ਦੇ, ਤੇ ਉਹਦੇ ਹੀ ਬੰਨ੍ਹ ਤੇ ਮੈਨੂੰ ਕਹਿੰਦੇ ਰਾਹ 'ਚ ਕਿਸੇ ਨਾਲ ਗੱਲ ਨਾ ਕਰਿਓ, ਤੇ ਕਹਿੰਦਾ ਘਰੇ ਜਾ ਕੇ ਖੋਲਿਓ। ਮੈਂ ਘਰੇ ਕਿਸੇ ਨਾਲ ਦੇ ਆਦਮੀ ਨੂੰ ਵੀ ਨਾ ਦੱਸੀਏ। ਕਹਿੰਦੇ ਨਹੀਂ, ਘਰੇ ਤਾਂ ਦੱਸੋਗੇ ਹੀ। ਤੇ ਫਿਰ ਉਹ ਜੇ ਖੋਲਿਆ ਤਾਂ ਵਿੱਚ ਕੀ ਨਿਕਲਣਾ ਸੀ? ਖਾਲੀ 100 ਰੁਪਇਆ ਵੀ ਕੋਈ ਨਹੀਂ, ਚੂੜੀਆਂ ਵੀ ਕੋਈ ਨਹੀਂ।
ਕੀ ਕੰਮ ਕਰਦੇ ਹੋ?
ਪੱਥਰ।
ਕੀ ਕੰਮ ਕਰਦੇ ਹੋ ਤੁਸੀਂ? ਤੁਹਾਡਾ ਪਰਿਵਾਰ ਕੀ ਕੰਮ ਕਰਦਾ? ਕਿੰਨੇ ਬੱਚੇ?
ਅਸੀਂ, ਸਾਡੇ ਕਹਿੰਦਾ ਬੈਂਕ ਰੋਡ ਤੇ ਦੁਕਾਨ ਹੈ, ਲਾਡੀ ਗਿਫਟ ਗੈਲਰੀ।
ਕੀ ਮੰਗ ਕਰਦੇ ਹੋ? ਕੀ ਮੰਗ ਕਰਦੇ ਹੋ?
ਹਾਂਜੀ?
ਕੀ ਮੰਗ ਕਰਦੇ ਹੋ?
ਕੀ?
ਪ੍ਰਸ਼ਾਸਨ ਤੋਂ ਕੀ ਮੰਗ ਰੱਖਦੇ ਹੋ, ਉਮੀਦ?
ਚੋਰ ਲੱਭ ਜਾਣ, ਹੋਰ ਅਸੀਂ ਚੂੜੀਆਂ ਸਾਡੀਆਂ ਮਿਲਣੀਆਂ ਚਾਹੀਦੀਆਂ ਨੇ, ਮਿਲਣੀਆਂ ਚਾਹੀਦੀਆਂ ਨੇ। ਵੀ ਉਹ ਕਿਵੇਂ 10 ਵਜੇ ਦਾ ਵੀ ਨਹੀਂ ਟਾਈਮ ਹੈਗਾ ਸੀ ਤੇ ਦਿਨ ਦਿਹਾੜੇ ਵੀ ਸੜਕ ਤੇ ਵੀ ਇਹ ਹਾਦਸਾ ਕਰਕੇ ਚਲੇ ਗਏ।
ਸ਼੍ਰੀ muktsarsahib ਦੇ ਵਿੱਚ ਅੱਜ ਸਵੇਰੇ ਇੱਕ ਮਹਿਲਾ ਜੋ ਮੰਦਿਰ ਦੇ ਵਿੱਚ ਮੱਥਾ ਟੇਕ ਕੇ ਵਾਪਸ ਘਰ ਨੂੰ ਆ ਰਹੀ ਸੀ, ਤਾਂ ਰਸਤੇ ਵਿੱਚ ਇੱਕ ਮੋਟਰਸਾਈਕਲ ਤੇ ਸਵਾਰ ਤਿੰਨ ਨੌਜਵਾਨਾਂ ਨੇ ਬੀਬੀ ਨੂੰ ਰੋਕ ਕੇ ਕਿਹਾ ਕਿ ਅਸੀਂ ਉਹਨਾਂ ਦੀ ਕਿਸਮਤ ਬਦਲ ਦਿਆਂਗੇ। ਤਾਂ ਉਹ ਔਰਤ ਉਹਨਾਂ ਦੇ ਲਾਲਚ ਵਿੱਚ ਆ ਗਈ। ਇਹਨਾਂ ਤਿੰਨਾਂ ਲੁਟੇਰਿਆਂ ਨੇ ਚੋਂ ਇੱਕ ਲੁਟੇਰੇ ਨੇ ਕਿਹਾ ਕਿ ਉਹ ਪਹੁੰਚੇ ਹੋਏ ਮਹਾਂਪੁਰਸ਼ ਨੇ ਤੇ ਉਹਨਾਂ ਦੀ ਜ਼ਿੰਦਗੀ ਜਿਹੜੀ ਆ ਉਹ ਬਣਾ ਸਕਦੇ ਨੇ, ਪਰ ਉਸ ਦੇ ਬਦਲੇ ਉਸ ਨੂੰ ਆਪਣੀਆਂ ਜਿਹੜੀਆਂ ਹੱਥ ਵਿੱਚ ਪਾਈਆਂ ਬੰਗਾਂ ਦੇਣੀਆਂ ਪੈਣਗੀਆਂ। ਤਾਂ ਉਸ ਮਹਿਲਾ ਵੱਲੋਂ ਆਪਣੀਆਂ ਬਾਂਹ ਦੀਆਂ ਜਿਹੜੀਆਂ ਬੰਗਾਂ ਸੀ ਉਹ ਉਤਾਰ ਕੇ ਦੇ ਦਿੱਤੀਆਂ ਅਤੇ ਉਹਨਾਂ ਲੁਟੇਰਿਆਂ ਨੇ ਇਹ ਵੀ ਕਿਹਾ ਕਿ ਇਸ ਸੰਬੰਧੀ ਉਹ ਜਾ ਕੇ ਘਰ ਵੀ ਕੋਈ ਗੱਲਬਾਤ ਨਾ ਕਰਨ। ਤਾਂ ਜਦੋਂ ਉਸ ਮਹਿਲਾ ਨੂੰ ਪਤਾ ਲੱਗਾ ਕਿ ਉਹ ਉਕਤ ਲੁਟੇਰੇ ਜਿਹੜੇ ਆ ਉਸ ਦੀਆਂ ਸੋਨੇ ਦੀਆਂ ਬੰਗਾਂ ਲਾਹ ਕੇ ਲੈ ਗਏ ਹਨ, ਤਾਂ ਇਸ ਦੀ ਸ਼ਿਕਾਇਤ ਉਹਨਾਂ ਨੇ ਪੁਲਿਸ ਥਾਣੇ ਦਿੱਤੀ ਅਤੇ ਨਾਲ ਮੰਗ ਕੀਤੀ ਹੈ ਕਿ ਇਹੋ ਜਿਹੇ ਲੁਟੇਰੇ ਜਿਹੜੇ ਕਿ ਬਾਬਿਆਂ ਦੇ ਭੇਸ ਵਿੱਚ ਆਉਂਦੇ ਨੇ ਤੇ ਮਹਿਲਾਵਾਂ ਨੂੰ ਜਾਂ ਬੰਦਿਆਂ ਨੂੰ ਬਰਗਲਾ ਕੇ ਉਹਨਾਂ ਨਾਲ ਲੁੱਟਮਾਰ ਕਰਦੇ ਨੇ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ ਅਤੇ ਇਹਨਾਂ ਲੁਟੇਰਿਆਂ ਨੂੰ ਫੜ ਕੇ ਉਹਨਾਂ ਦੀਆਂ ਜੋ ਸੋਨੇ ਦੀਆਂ ਬੰਗਾਂ ਹੈ ਉਹ ਵਾਪਸ ਦਿਵਾਈਆਂ ਜਾਣ। ਸ਼੍ਰੀ muktsarsahib ਦੇ ਵਿੱਚ ਅੱਜ ਸਵੇਰੇ ਇੱਕ ਮਹਿਲਾ ਜੋ ਮੰਦਿਰ ਦੇ ਵਿੱਚ ਮੱਥਾ ਟੇਕ ਕੇ ਵਾਪਸ ਘਰ ਨੂੰ ਆ ਰਹੀ ਸੀ, ਤਾਂ ਰਸਤੇ ਵਿੱਚ ਇੱਕ ਮੋਟਰਸਾਈਕਲ ਤੇ ਸਵਾਰ ਤਿੰਨ ਨੌਜਵਾਨਾਂ ਨੇ ਬੀਬੀ ਨੂੰ ਰੋਕ ਕੇ ਕਿਹਾ ਕਿ ਅਸੀਂ ਉਹਨਾਂ ਦੀ ਕਿਸਮਤ ਬਦਲ ਦਿਆਂਗੇ, ਤਾਂ ਉਹ ਔਰਤ ਉਹਨਾਂ ਦੇ ਲਾਲਚ ਵਿੱਚ ਆ ਗਈ। ਇਹਨਾਂ ਤਿੰਨਾਂ ਲੁਟੇਰਿਆਂ ਨੇ ਚੋਂ ਇੱਕ ਲੁਟੇਰੇ ਨੇ ਕਿਹਾ ਕਿ ਉਹ ਪਹੁੰਚੇ ਹੋਏ ਮਹਾਂਪੁਰਸ਼ ਨੇ ਤੇ ਉਹਨਾਂ ਦੀ ਜ਼ਿੰਦਗੀ ਜਿਹੜੀ ਆ ਉਹ ਬਣਾ ਸਕਦੇ ਨੇ, ਪਰ ਉਸ ਦੇ ਬਦਲੇ ਉਸ ਨੂੰ ਆਪਣੀਆਂ ਜਿਹੜੀਆਂ ਹੱਥ ਵਿੱਚ ਪਾਈਆਂ ਬੰਗਾਂ ਦੇਣੀਆਂ ਪੈਣਗੀਆਂ। ਤਾਂ ਉਸ ਮਹਿਲਾ ਵੱਲੋਂ ਆਪਣੀਆਂ ਬਾਂਹ ਦੀਆਂ ਜਿਹੜੀਆਂ ਬੰਗਾਂ ਸੀ ਉਹ ਉਤਾਰ ਕੇ ਦੇ ਦਿੱਤੀਆਂ ਅਤੇ ਉਹਨਾਂ ਲੁਟੇਰਿਆਂ ਨੇ ਇਹ ਵੀ ਕਿਹਾ ਕਿ ਇਸ ਸੰਬੰਧੀ ਉਹ ਜਾ ਕੇ ਘਰ ਵੀ ਕੋਈ ਗੱਲਬਾਤ ਨਾ ਕਰਨ। ਤਾਂ ਜਦੋਂ ਉਸ ਮਹਿਲਾ ਨੂੰ ਪਤਾ ਲੱਗਾ ਕਿ ਉਹ ਉਕਤ ਲੁਟੇਰੇ ਜਿਹੜੇ ਆ ਉਸ ਦੀਆਂ ਸੋਨੇ ਦੀਆਂ ਬੰਗਾਂ ਲਾਹ ਕੇ ਲੈ ਗਏ ਹਨ, ਤਾਂ ਇਸ ਦੀ ਸ਼ਿਕਾਇਤ ਉਹਨਾਂ ਨੇ ਪੁਲਿਸ ਥਾਣੇ ਦਿੱਤੀ ਅਤੇ ਨਾਲ ਮੰਗ ਕੀਤੀ ਹੈ ਕਿ ਇਹੋ ਜਿਹੇ ਲੁਟੇਰੇ ਜਿਹੜੇ ਕਿ ਬਾਬਿਆਂ ਦੇ ਭੇਸ ਵਿੱਚ ਆਉਂਦੇ ਨੇ ਤੇ ਮਹਿਲਾਵਾਂ ਨੂੰ ਜਾਂ ਬੰਦਿਆਂ ਨੂੰ ਬਰਗਲਾ ਕੇ ਉਹਨਾਂ ਨਾਲ ਲੁੱਟਮਾਰ ਕਰਦੇ ਨੇ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ ਅਤੇ ਇਹਨਾਂ ਲੁਟੇਰਿਆਂ ਨੂੰ ਫੜ ਕੇ ਉਹਨਾਂ ਦੀਆਂ ਜੋ ਸੋਨੇ ਦੀਆਂ ਬੰਗਾਂ ਹੈ ਉਹ ਵਾਪਸ ਦਿਵਾਈਆਂ ਜਾਣ।